ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ, ਮੈਂ ਪੰਜਾਬੀ ਵਿਸ਼ੇ ਵਿੱਚ ਸਿਲੈਕਟਡ ਕੈਂਡੀਡੇਟ ਹਾਂ।
ਹਾਂਜੀ।
ਅਸੀਂ ਡਬਲ ਬੈਂਚ ਤੋਂ ਭਰਤੀ ਕੋਰਟ 'ਚ ਕੇਸ ਜਿੱਤ ਚੁੱਕੇ ਹਾਂ, ਪਰ ਭਗਵੰਤ ਮਾਨ ਦੀ ਸਰਕਾਰ ਸਾਨੂੰ ਲਗਾਤਾਰ ਦੋ ਮਹੀਨੇ ਤੋਂ ਲਾਰੇ ਲਾ ਰਹੀ ਆ।
ਹਾਂ,
ਇਹ
ਹੁਣ ਕਿੱਥੇ ਪਹੁੰਚੇ ਸੀ ਤੇ ਕੀ ਹਾਲਾਤ ਨੇਗੇ?
ਹਾਲਾਤ ਇਹ ਕਿ ਭਗਵੰਤ ਮਾਨ ਤੋਂ ਪੁੱਛਣ ਰਹੇ ਸੀ ਕਿ ਸਾਡਾ ਕਸੂਰ ਕੀ ਆ, ਪਰ ਨਹੀਂ, ਇਹਨਾਂ ਨੂੰ ਸਾਡੀਆਂ ਪੱਗਾਂ ਲਾਹੁਣੀਆਂ ਸੀ ਨੇ ਲਾਤੀਆਂ। ਭਗਵੰਤ ਮਾਨ ਦੀ ਉਹੀ ਸਰਕਾਰ ਸੀ ਜਿਹੜਾ ਕਹਿੰਦਾ ਚੁੰਨੀਆਂ ਨਾ ਪਾੜਾਂਗਾ, ਪੱਗਾਂ ਨਾ ਲਾਵਾਂਗਾ। ਤੁਹਾਡੇ ਸਾਹਮਣੇ ਆ, ਪੱਗਾਂ ਲੱਥੀਆਂ ਹੋਈਆਂ ਨੇ, ਸਾਰਾ ਕੁਝ ਸਾਡੇ ਨਾਲ ਹੋ ਰਿਹਾ, ਪਰ ਅਸੀਂ ਇੱਥੋਂ ਆਪਦੇ ਜੁਆਇਨਿੰਗ ਲੈਟਰ ਲੈ ਕੇ ਹੀ ਤੁਰਾਂਗੇ।
ਹਾਂਜੀ ਦਲਜੀਤ, ਕਿੱਥੇ ਪਹੁੰਚੇ ਹੋਗੇ ਤੇ ਕੀ ਮਾਹੌਲ ਹੈਗਾ ਹੁਣ ਦਾ ਤੇ ਕੀ ਮੰਗ ਹੈ ਤੁਹਾਡੀ?
ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਗਿਆਰਾਂ ਸੌ ਅਠਵੰਜਾ ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਫਰੰਟ ਦੀ ਇੱਕ ਉਮੀਦਵਾਰ ਹਾਂ। ਤਿੰਨ ਸਾਲ ਪਹਿਲਾਂ ਇਹ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ ਪੱਚੀ ਸਾਲਾਂ ਬਾਅਦ ਰੈਗੂਲਰ ਭਰਤੀ ਆਈ ਸੀ ਤੇ ਉਹ ਕੋਰਟ ਦੇ ਵਿੱਚ ਲਟਕ ਰਹੀ ਸੀ। ਹੁਣ ਅੱਜ ਤੋਂ ਦੋ ਮਹੀਨੇ ਪਹਿਲਾਂ ਹਾਈ ਕੋਰਟ ਨੇ ਇਹਨੂੰ ਹਰੀ ਝੰਡੀ ਦੇ ਦਿੱਤੀ। ਇਹਦੇ ਬਾਵਜੂਦ ਸਰਕਾਰ ਮੀਡੀਆ 'ਚ ਤਾਂ ਇਹ ਦਮਗਜੇ ਮਾਰ ਰਹੀ ਹੈ ਕਿ ਅਸੀਂ ਗਿਆਰਾਂ ਸੌ ਅਠਵੰਜਾ ਭਰਤੀ ਜਿਹੜੀ ਉਹ ਪੂਰੀ ਕਰਤੀ ਹੈ, ਪਰ ਸਾਨੂੰ ਦੋ ਮਹੀਨੇ ਹੋ ਗਏ ਸੜਕਾਂ 'ਤੇ ਰੁਲਦਿਆਂ ਨੂੰ। ਇਹਨਾਂ ਨੇ ਚਾਰ ਸੌ ਤਰਾਸੀ ਸਾਡੇ ਕੈਂਡੀਡੇਟ ਜਿਨ੍ਹਾਂ ਕੋਲ ਅਪਾਇੰਟਮੈਂਟ ਲੈਟਰ ਹੈਗੇ ਸੀ, ਉਹਨਾਂ ਨੂੰ ਤਾਂ ਜੁਆਇਨ ਕਰਵਾ ਤਾ, ਪਰ ਸਾਨੂੰ ਚਾਰ ਸੌ ਗਿਆਰਾਂ ਜਿਹੜੇ ਅਸੀਂ ਉਮੀਦਵਾਰ ਹਾਂ, ਸਾਨੂੰ ਹੁਣ ਤੱਕ ਨਾ ਤਾਂ ਜੁਆਇਨਿੰਗ ਲੈਟਰ ਦਿੱਤੇ, ਨਾ ਸਟੇਸ਼ਨਾਂ 'ਤੇ ਭੇਜਿਆ। ਅਸੀਂ ਇਸੇ ਤਰ੍ਹਾਂ ਧੱਕੇ ਖਾ ਰਹੇ ਹਾਂ। ਪਹਿਲਾਂ ਗਿੱਦੜਬਾਹੇ ਇਹਨਾਂ ਨੇ ਸਾਡੇ ਨਾਲ ਖਿੱਚ ਧੂਹ ਕੀਤੀ, ਸਾਨੂੰ ਮਾਰਿਆ ਕੁੱਟਿਆ, ਤੇ ਅੱਜ ਦਾ ਹਾਲ ਤੁਸੀਂ ਦੇਖ ਹੀ ਚੁੱਕੇ ਹੋ।
ਹੂੰ, ਕੀ ਮਾਹੌਲ ਹੈ ਹੁਣ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੋ?
ਮੌਕੇ 'ਤੇ ਮਾਹੌਲ ਇਹੀ ਹੈ ਕਿ ਭਗਵੰਤ ਮਾਨ ਜੀ ਫੇਰ ਆਪਦੇ ਘਰ ਤੋਂ ਗਾਇਬ ਨੇ, ਕਹਿ ਦਿੰਦੇ ਨੇ ਕਿ ਇੱਥੇ ਉਹ ਹੈਗੇ ਨਹੀਂ, ਤੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਕਿ ਧੱਕਾ ਮੁੱਕੀ ਕੀਤੀ ਹੈ ਇਹਨਾਂ ਨੇ, ਸਾਡੇ ਡੰਡੇ ਮਾਰੇ ਨੇ, ਸਾਡੇ ਗੋਡੇ ਖੁਦ ਛਿਲੇ ਪਏ ਨੇ, ਸਾਹ ਸਾਨੂੰ ਆ ਨਹੀਂ ਰਿਹਾ ਹੈਗਾ, ਤੇ ਬਿਲਕੁਲ ਸਾਡੇ ਸਾਥੀ ਜ਼ਖਮੀ ਹੋਏ ਨੇ, ਬਹੁਤਿਆਂ ਦੇ ਸੱਟਾਂ ਲੱਗੀਆਂ ਨੇ, ਤੇ ਪ੍ਰਸ਼ਾਸਨ ਨਾਲ ਫਿਲਹਾਲ ਗੱਲਬਾਤ ਚੱਲ ਰਹੀ ਹੈ, ਪਰ ਸਾਡੇ ਹੱਥ ਪੱਲੇ ਹਜੇ ਤੱਕ ਕੁਛ ਨਹੀਂ ਪੈ ਰਿਹਾ ਹੈਗਾ।
ਜ਼ਖਮੀ ਵੀ ਹੋਏ ਨੇ ਤੁਹਾਡੇ? ਹੂੰ
ਇਹ ਜਿਹੜੀ ਸਰਕਾਰ ਹੈ, ਇਹ ਪੂਰੀ ਝੂਠੀ ਪਖੰਡੀ ਸਰਕਾਰ ਹੈ, ਇਹਨੂੰ ਸਿਰਫ ਤਮਗਜੇ ਮਾਰਨ ਤੋਂ ਬਿਨਾਂ ਇਹਨੂੰ ਕੁਛ ਨਹੀਂ ਆਉਂਦਾ ਹੈਗਾ। ਹੋਰ ਸਾਡੀ ਮੁੱਖ ਮੰਗ ਇਹੀ ਹੈ ਕਿ ਅਸੀਂ ਜਿਹੜੇ ਚਾਰ ਸੌ ਗਿਆਰਾਂ ਭਾਸ਼ਾਵਾਂ ਦੇ ਲਾਇਬ੍ਰੇਰੀਅਨ ਤੇ ਐਜੂਕੇਸ਼ਨ ਦੇ ਜਿਹੜੇ ਉਮੀਦਵਾਰ ਆ, ਉਹਨਾਂ ਨੂੰ ਸਰਕਾਰ ਛੇਤੀ ਤੋਂ ਛੇਤੀ ਕਾਲਜਾਂ ਦੇ ਵਿੱਚ ਭੇਜੇ।
ਹੁਣ ਮੁੱਖ ਮੰਗ ਕੀ ਹੈ ਤੁਹਾਡੀ?
मेरा नाम राजविंद्र कौर, लाइब्रेरी साइंस मेरा सब्जेक्ट है। इन्होंने हमारा क्या हश्र किया, आप देख रहे हैं।
ਹੂੰ, ਕਿੱਥੋਂ ਆਏ ਸੀਗੇ ਤੁਸੀਂ?
ਅਸੀਂ ਸੰਗਰੂਰ ਕੇ ਹੀ हैं हम।
ਕੀ ਮੰਗ ਹੈਗੀ ਤੁਹਾਡੀ?
ਸਾਡੀ ਭਰਤੀ ਪੂਰੀ ਕਰੋ। ਗਿਆਰਾਂ ਸੌ ਅਠਵੰਜਾ ਭਰਤੀ ਹੈ ਸਾਡੀ। ਅਸੀਂ ਚਾਰ ਸੌ ਗਿਆਰਾਂ ਕੈਂਡੀਡੇਟ ਆ ਤੁਹਾਡੇ ਸਾਹਮਣੇ ਲੜ ਰਹੇ ਹਾਂਗੇ, ਠੀਕ ਹੈ, ਆਪਣੇ ਜੁਆਇਨਿੰਗ ਲੈਟਰ ਲੈਣ ਲਈ। ਅਸੀਂ ਮੈਰਿਟ 'ਚ ਆਏ ਹੋਏ ਬੱਚੇ ਆਂਗੇ, ਠੀਕ ਹੈ। ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਸੀ, ਟਾਟਾਂ ਤੇ ਪੜ੍ਹੇ ਹੋਏ ਬੱਚੇ ਆ ਅਸੀਂ, ਕੋਈ ਏਸੀਆਂ 'ਚ ਪੜ੍ਹਨ ਵਾਲੇ ਜਵਾਕ ਨਹੀਂ ਹੈਗੇ। ਅਸੀਂ ਨੀਚੇ ਬੈਠ ਕੇ ਪੜ੍ਹ ਕੇ ਟੈਸਟ ਕਲੀਅਰ ਕੀਤੇ ਨੇਗੇ, ਦਿਨ ਰਾਤ ਮਿਹਨਤ ਕਰਕੇ।
ਹੁਣ ਇੱਥੇ ਕੀ ਹਾਲਾਤ ਨੇ ਤੁਹਾਡੇ ਨਾਲ ਮੌਕੇ ਤੇ?
ਆ ਤੁਹਾਡੇ ਸਾਹਮਣੇ ਹਾਲਾਤ ਦੇਖੋ ਸਰ, ਆ ਦੇਖੋ ਸਰ, ਦੇਖੋ।